ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਮੱਸਿਆ ਦੇ ਦਿਨ ਤੋਂ ਆਉਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਇਹਨਾਂ ਤਿੰਨ ਥਾਵਾਂ ਤੇ ਲੂਣ ਰੱਖ ਦਿੰਦੇ ਹੋ ਤਾਂ ਦੇਖ ਲੈਣਾ ਤੁਹਾਡੇ ਦਿਨਾਂ ਦੇ ਵਿੱਚ ਪਰਿਵਰਤਨ ਆਵੇਗਾ, ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਬਦਲ ਜਾਵੇਗੀ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤਿੰਨ ਥਾਵਾਂ ਤੇ ਤੁਸੀਂ ਲੂਣ ਰੱਖ ਲੈਂਦੇ ਹੋ ਘਰ ਦੇ ਵਿੱਚ, ਫਿਰ ਵੇਖ ਲੈਣਾ ਤੁਹਾਡੇ ਘਰ ਦੇ ਵਿੱਚ ਬਰਕਤ ਭੱਜੀ ਚਲੀ ਆਵੇਗੀ, ਭਿਖਾਰੀ ਵੀ ਜਿਹੜਾ ਹੋਵੇਗਾ ਉਹ ਵੀ ਧਨਵਾਨ ਬਣ ਜਾਵੇਗਾ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਕਿਵੇਂ ਲੂਣ ਮਾਇਆ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ। ਜੇਕਰ ਤੁਸੀਂ ਇਸ ਦੇ ਪਿੱਛੇ ਦੀ ਵਜ੍ਹਾ ਜਾਣ ਲਵੋਗੇ ਤਾਂ ਤੁਸੀਂ ਹੈਰਾਨ ਹੋਵੋਗੇ, ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ। ਸਭ ਤੋਂ ਪਹਿਲੀ ਗੱਲ, ਇਹਨਾਂ ਗੱਲਾਂ ਤੇ ਭਰੋਸਾ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਭਰੋਸੇ ਤੇ ਹੀ ਦੁਨੀਆ ਕਾਇਮ ਹੈ। ਵਿਸ਼ਵਾਸ ਹੀ ਆਪਣੀ ਤਾਕਤ ਹੈ ਤੇ ਆਪਣੀ ਸੱਚਾਈ ਹੈ। ਪੁਰਾਤਨ ਸਮੇਂ ਤੋਂ ਲੂਣ ਦੀ ਵਰਤੋਂ ਕੀਤੀ ਜਾਂਦੀ ਹੈ। ਸਾਧ ਸੰਗਤ ਜੀ, ਲੂਣ ਸਿਰਫ ਪ੍ਰਸ਼ਾਦਾ ਪਾਣੀ ਬਣਾਉਣ ਵਿੱਚ ਸਵਾਦ ਹੀ ਨਹੀਂ ਲਿਆਉਂਦਾ, ਇਹਦੇ ਕਿੰਨੇ ਕੁ ਲਾਭ ਹਨ ਜਿਹੜੇ ਅਸੀਂ ਲੈ ਸਕਦੇ ਹਾਂ। ਸੰਗਤ ਜੀ, ਜਿਹੜੇ ਮਨੁੱਖ ਦੀ ਦੇਹ ਦੇ ਵਿੱਚ ਲੂਣ ਦੀ ਘਾਟ ਹੋ ਜਾਵੇ ਤਾਂ ਮਨੁੱਖੀ ਦੇਹ ਵੀ ਬੜੀ ਜਲਦੀ ਖਰਾਬ ਹੋ ਜਾਂਦੀ ਹੈ। ਇੱਥੋਂ ਤੱਕ ਮੰਨਿਆ ਜਾਂਦਾ ਹੈ ਕਿ ਆਪਣੇ ਜੀਵਨ ਦਾ ਅਹਿਮ ਹਿੱਸਾ ਹੁੰਦਾ ਹੈ ਲੂਣ, ਨਾਲ ਹੀ ਸਗੋਂ ਮਾਇਆ ਦਾ ਵੀ ਪ੍ਰਤੀਕ ਮੰਨਿਆ ਜਾਂਦਾ ਹੈ। ਲੂਣ ਵਿੱਚ ਸਕਾਰਾਤਮਕ ਸ਼ਕਤੀਆਂ ਦੇ ਖਜ਼ਾਨੇ ਹੁੰਦੇ ਹਨ। ਆਪਾਂ ਲੂਣ ਨੂੰ ਸੂਈ ਦਾ ਰਾਜਾ ਵੀ ਆਖਦੇ ਹਾਂ, ਜੋ ਪਤਾ ਨਹੀਂ ਕਿੰਨੇ ਕੁ ਆਪਣੇ ਅੰਦਰ ਗੁਪਤ ਖਜ਼ਾਨੇ ਲੁਕਾ ਕੇ ਬੈਠਾ ਹੈ। ਜੇ ਇਸ ਬਾਰੇ ਪਤਾ ਲੱਗ ਜਾਵੇ ਤਾਂ ਭਾਗਾਂ ਵਾਲੇ ਧਨੀ ਬਣ ਸਕਦੇ ਹਨ। ਲੂਣ ਦੇ ਨਾਲ ਨਾਲ ਜੁੜੀਆਂ ਕੁਝ ਗੱਲਾਂ ਬੜੀਆਂ ਹੀ ਪ੍ਰਸਿੱਧ ਮੰਨੀਆਂ ਜਾਂਦੀਆਂ ਹਨ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਗੱਲਾਂ ਸਾਰੀਆਂ ਹੀ ਸਾਂਝੀਆਂ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਪੂਰਾ ਜ਼ਰੂਰ ਸੁਣਨਾ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਹੀ ਹਾਨੀਕਾਰਕ ਹੁੰਦਾ ਹੈ। ਸਾਧ ਸੰਗਤ ਜੀ, ਜੇ ਕੋਈ ਇਸ ਨੂੰ ਲੂਣ ਦੇ ਉਪਾਅ ਨੂੰ ਕਰ ਲੈਂਦਾ ਹੈ ਤਾਂ ਲਾਜ਼ਮੀ ਹੀ ਉਸ ਨੂੰ ਲੂਣ ਧਨੀ ਬਣਾ ਦੇਵੇਗਾ, ਕਰੋੜਪਤੀ ਬਣਾ ਦੇਵੇਗਾ। ਇਹ ਤਾਂ ਆਪਾਂ ਸਭ ਮੰਨਦੇ ਹਾਂ ਕਿ ਲੂਣ ਦੇ ਨਾਲ ਬਹੁਤ ਹੀ ਜ਼ਿੰਦਗੀ ਦੇ ਵਿੱਚ ਬਰਕਤ ਆ ਜਾਂਦੀ ਹੈ, ਜ਼ਿੰਦਗੀ ਨੂੰ ਆਬਾਦ ਕਰ ਦਿੰਦਾ ਹੈ ਲੂਣ।
ਇਹ ਕੰਮ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਕੰਮ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦੇਵੇਗਾ। ਸਭ ਤੋਂ ਪਹਿਲਾਂ ਆਖਦੇ ਹਨ ਕਿ ਘਰ ਦਾ ਰਾਸ਼ਨ ਪਾਣੀ, ਜਿਵੇਂ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਲੂਣ, ਮਿਰਚ, ਤੇਲ, ਚੌਲ, ਦਾਲ, ਇਹ ਲੈ ਕੇ ਕਿਸੇ ਵੀ ਬਿਰਧ ਨੂੰ ਦੇ ਕੇ ਆਉਣਾ ਹੈ। ਇਸ ਨਾਲ ਤੁਹਾਡੀ ਕਿਸਮਤ ਸੂਰਜ ਵਾਂਗ ਚਮਕ ਜਾਵੇਗੀ। ਜੋ ਵੀ ਨੌਕਰੀ ਪੇਸ਼ਾ ਕਰਦੇ ਹੋ, ਉਸ ਵਿੱਚ ਤੁਹਾਨੂੰ ਲਾਭ ਹੋਵੇਗਾ। ਤੁਹਾਡੀ ਜ਼ਿੰਦਗੀ ਦੀਆਂ ਉਦਾਸੀਆਂ ਦੂਰ ਹੋਣਗੀਆਂ, ਮਿਹਰ ਦੀ ਕਿਰਪਾ ਹੋਵੇਗੀ, ਮਿਹਰ ਦੀ ਪ੍ਰਾਪਤੀ ਹੋ ਜਾਵੇਗੀ। ਇਸੇ ਤਰ੍ਹਾਂ ਸੰਗਤ ਜੀ, ਇਸ ਨੂੰ ਕਰਨ ਦੇ ਨਾਲ ਬਹੁਤ ਜ਼ਿਆਦਾ ਫਾਇਦੇ ਮਿਲਦੇ ਹਨ, ਜਿਸ ਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਭਾਵੇਂ ਤੁਹਾਡੇ ਕਿੰਨੇ ਹੀ ਮਾੜੇ ਦਿਨ ਕਿਉਂ ਨਾ ਹੋਣ, ਤੁਸੀਂ ਵੇਖੋ ਹੁਣ ਸਿਰਫ ਇਹੀ ਕਰਨ ਦੇ ਨਾਲ ਸਾਰੇ ਘਰ ਦੀ ਗਰੀਬੀ, ਦਲਿੱਦਰਤਾ ਕੋਹਾਂ ਦੂਰ ਹੋ ਜਾਵੇਗੀ, ਕਰਜ਼ੇ ਤੋਂ ਵੀ ਮੁਕਤੀ ਮਿਲ ਜਾਵੇਗੀ। ਵਿਦੇਸ਼ਾਂ ਵਾਲੇ ਲੋਕ ਜਦੋਂ ਹੱਥ ਵਿੱਚ ਲੂਣ ਥੱਲੇ ਉਹਨਾਂ ਦੇ ਕੋਲੋਂ ਡਿੱਗ ਜਾਂਦਾ ਹੈ ਤਾਂ ਉਹ ਉਸ ਨੂੰ ਵੀ ਵਿਚਾਰ ਕਰ ਲੈਂਦੇ ਹਨ ਅਤੇ ਕਹਿੰਦੇ ਹਨ, ਇਸ ਨੂੰ ਕਦੇ ਵੀ ਸਟੀਲ ਦੇ ਬਾਕਸ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਸਟੀਲ ਦੇ ਡੱਬੇ ਦੇ ਵਿੱਚ ਲੂਣ ਨੂੰ ਕਦੇ ਵੀ ਨਾ ਰੱਖੋ, ਹਮੇਸ਼ਾ ਹੀ ਕੱਚ ਦੇ ਡੱਬੇ ਨੂੰ ਹੀ ਇਸ ਵਿੱਚ ਵਰਤੋਂ ਵਿੱਚ ਲਿਆਉਣਾ ਚਾਹੀਦਾ ਹੈ। ਸਟੀਲ ਹੋ ਗਈ, ਪਲਾਸਟਿਕ ਦੇ ਡੱਬਿਆਂ ਦੇ ਵਿੱਚ ਲੂਣ ਰੱਖਣ ਦੇ ਨਾਲ ਕਈ ਤਰ੍ਹਾਂ ਦੇ ਸਰੀਰ ਨੂੰ ਰੋਗ ਲੱਗ ਜਾਂਦੇ ਹਨ। ਪੁਰਾਣੇ ਸਮਿਆਂ ਦੇ ਵਿੱਚ ਸਿਆਣੇ ਕਿਹਾ ਕਰਦੇ ਸੀ ਕਿ ਇਹ ਡੱਬੇ ਸੌ ਰੋਗ ਲੈ ਕੇ ਆਉਂਦੇ ਹਨ। ਆਪਾਂ ਪ੍ਰਸ਼ਾਦਾ ਪਾਣੀ ਜਦੋਂ ਖਾਂਦੇ ਹਾਂ, ਕਈ ਵਾਰ ਖਾਂਦੇ ਹਾਂ ਤਾਂ ਲੂਣ ਜਿਹੜਾ ਹੈ ਉਹ ਘੱਟ ਹੋ ਜਾਂਦਾ ਹੈ, ਤਾਂ ਆਪਾਂ ਬਾਕੀ ਬਚੇ ਹੋਏ ਲੂਣ ਨੂੰ ਆਪਾਂ ਗਵਾ ਦਿੰਦੇ ਹਾਂ, ਜੋ ਕਿ ਬੜੀ ਹੀ ਮਾੜੀ ਗੱਲ ਹੁੰਦੀ ਹੈ। ਸਿਆਣੇ ਇਸ ਤਰ੍ਹਾਂ ਦੀ ਗੱਲ ਦਾ ਬੜਾ ਹੀ ਵਿਚਾਰ ਕਰਿਆ ਕਰਦੇ ਸੀ। ਇੱਥੋਂ ਤੱਕ ਕਹਿੰਦੇ ਸੀ ਕਿ ਕਦੇ ਵੀ ਲੂਣ ਕਿਸੇ ਤੋਂ ਉਧਾਰ ਨਾ ਲਓ। ਨਾਲ ਹੀ ਕਿਹਾ ਜਾਂਦਾ ਹੈ ਕਿ ਜਿਹੜਾ ਲੂਣ ਖਾਂਦਾ ਹੈ ਉਹਦਾ ਭਾਰ ਚੁਕਾਉਣਾ ਪਵੇਗਾ। ਇਸ ਲਈ ਲੂਣ ਉਧਾਰ ਲੈਣ ਤੋਂ ਹਮੇਸ਼ਾ ਹੀ ਬਚੋ। ਲੂਣ ਹਮੇਸ਼ਾ ਆਪਣੀ ਪੂੰਜੀ ਦਾ ਹੀ ਖਰੀਦੋ। ਕਿਸੇ ਦਾ ਲੂਣ ਖਾ ਕੇ ਉਸ ਨਾਲ ਕਦੇ ਵੀ ਮਾੜਾ ਨਾ ਕਰੋ। ਕਿਹਾ ਜਾਂਦਾ ਹੈ ਕਿ ਸ਼ਾਮ ਨੂੰ ਕਿਸੇ ਕੋਲੋਂ ਲੂਣ ਨਾ ਲਓ ਤੇ ਨਾ ਹੀ ਕਿਸੇ ਨੂੰ ਦਿਓ। ਇਸ ਸਮੇਂ ਘਰ ਦੀ ਸੁੱਖ ਸਮਰਿੱਧੀ ਉਹਦੇ ਨਾਲ ਤੁਰ ਜਾਂਦੀ ਹੈ। ਲੂਣ ਦੇ ਨਾਲ ਪੋਚਾ ਲਗਾਉਣ ਦੇ ਨਾਲ ਘਰ ਵਿੱਚ ਜਿਹੜੀਆਂ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹ ਸਾਰੀਆਂ ਹੀ ਖਤਮ ਹੋ ਜਾਂਦੀਆਂ ਹਨ। ਹਫ਼ਤੇ ਦੇ ਵਿੱਚ ਤਿੰਨ ਦਿਨ ਘਰ ਵਿੱਚ ਲੂਣ ਦਾ ਪੋਚਾ ਲਗਾਉਣਾ ਚਾਹੀਦਾ ਹੈ। ਹਮੇਸ਼ਾ ਅੱਠ ਵਜੇ ਤੋਂ ਪਹਿਲਾਂ ਹੀ ਘਰ ਸਾਫ਼ ਕਰ ਲੈਣਾ ਚਾਹੀਦਾ ਹੈ। ਇਸ ਤੋਂ ਬਾਅਦ ਲੂਣ ਵਾਲੇ ਪਾਣੀ ਦਾ ਪੋਚਾ ਨਹੀਂ ਲਗਾਉਣਾ ਚਾਹੀਦਾ। ਇਸ ਤੋਂ ਬਾਅਦ ਲੂਣ ਵਾਲੇ ਪਾਣੀ ਦਾ ਪੋਚਾ ਵੀਰਵਾਰ ਨਹੀਂ ਲਗਾਉਣਾ ਚਾਹੀਦਾ। ਜਦੋਂ ਆਪਾਂ ਰੋਜ਼ ਲੂਣ ਦਾ ਪੋਚਾ ਘਰ ਵਿੱਚ ਲਗਾਉਂਦੇ ਹਾਂ ਤੇ ਇਹਦੇ ਨਾਲ ਘਰ ਦੇ ਜਿੰਨੇ ਵੀ ਬੈਕਟੀਰੀਆ ਹੁੰਦੇ ਹਨ, ਜਿੰਨੀਆਂ ਐਸੀਆਂ ਚੀਜ਼ਾਂ ਹੁੰਦੀਆਂ ਹਨ ਜਿਹਦੇ ਨਾਲ ਬਿਮਾਰੀਆਂ ਫੈਲਦੀਆਂ ਹਨ, ਉਹ ਘਰ ਤੋਂ ਦੂਰ ਹੋ ਜਾਂਦੀਆਂ ਹਨ।
ਕਈ ਲੋਕ ਇਹ ਵੀ ਆਖਦੇ ਹਨ ਕਿ ਜਿੰਨੀ ਨਕਾਰਾਤਮਕ ਤਾਕਤਾਂ ਹੁੰਦੀਆਂ ਹਨ, ਉਹ ਖਤਮ ਹੁੰਦੀਆਂ ਹਨ। ਇਸ ਲਈ ਘਰ ਵਿੱਚ ਲੂਣ ਦਾ ਪੋਚਾ ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂਕਿ ਇਹਦਾ ਜਦੋਂ ਆਪਾਂ ਪੋਚਾ ਲਗਾਵਾਂਗੇ ਤਾਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਘਰ ਦੇ ਦਲਿੱਦਰ ਖਤਮ ਹੋ ਜਾਣਗੇ। ਇਸ ਲਈ ਕਦੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮਾਇਆ ਉੱਥੇ ਵਾਸ ਕਰਦੀ ਹੈ ਜਿੱਥੇ ਸਾਫ਼ ਸਫਾਈ, ਸੁਚਮਤਾ ਹੋਵੇ। ਸੂਰਜ ਚੜ੍ਹਨ ਤੋਂ ਪਹਿਲਾਂ ਜਿੱਥੇ ਬੂਹਾ ਖੁੱਲ੍ਹਦਾ ਹੋਵੇ, ਇਸ ਦੇ ਨਾਲ ਘਰ ਦੀ ਬਰਕਤ ਵਾਸ ਕਰ ਜਾਂਦੀ ਹੈ। ਜੇ ਬੂਹਾ ਬੰਦ ਹੋਵੇ ਤਾਂ ਆਪਾਂ ਮਾਇਆ ਤੇ ਬਰਕਤ ਆਉਣ ਦਾ ਰਾਹ ਹੀ ਬੰਦ ਕਰ ਦਿੰਦੇ ਹਾਂ। ਇਸ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦਾ ਬੂਹਾ ਤੇ ਬਾਰੀਆਂ ਖੋਲ੍ਹ ਦਿਓ। ਘਰ ਦੇ ਵਿੱਚ ਜੇਕਰ ਕੋਈ ਬੱਚਾ ਵਾਰ-ਵਾਰ ਰੋਂਦਾ ਹੈ, ਜਿੱਦ ਕਰਦਾ ਹੈ, ਉਸ ਦੇ ਉੱਪਰੋਂ ਨਮਕ ਨੂੰ ਸੱਤ ਵਾਰ ਵਾਰ ਕੇ ਅੱਗ ਦੇ ਵਿੱਚ ਸੁੱਟ ਦਿਓ। ਕਹਿੰਦੇ ਹਨ ਕਿ ਨਜ਼ਰ ਤਾਂ ਪੱਥਰ ਵੀ ਪਾੜ ਦਿੰਦੀ ਹੈ। ਆਪਾਂ ਵੀ ਫਿਰ ਤਾਂ ਮਨੁੱਖੀ ਰੂਹਾਂ ਹਾਂ। ਆਪਣੇ ਵਿੱਚੋਂ ਕਈ ਕੀ ਕਰਦੇ ਹਨ ਕਿ ਚਾਹ ਬਣਾਉਣ ਲੱਗਿਆਂ ਵੀ ਲੂਣ ਦੀ ਚੁੰਡੀ ਪਾ ਲੈਂਦੇ ਹਨ, ਜਾਂ ਥੋੜ੍ਹਾ ਜਿਹਾ ਲੂਣ ਕਹਿ ਲਓ ਕਿ ਪਾ ਦਿਓ। ਚਮਚ ਦਾ ਥੋੜ੍ਹਾ ਜਿਹਾ ਹਿੱਸਾ ਲੂਣ ਵਿੱਚ ਪਾ ਲਈਏ ਕਿ ਚਾਹ ਕਰਾਰੀ ਬਣ ਜਾਵੇਗੀ। ਪਰ ਇਸ ਤਰ੍ਹਾਂ ਕਰਨ ਦੇ ਨਾਲ ਆਪਾਂ ਕਈ ਭੈੜੇ ਰੋਗਾਂ ਨੂੰ ਨਿਯੋਤਾ ਦੇ ਰਹੇ ਹੁੰਦੇ ਹਾਂ। ਇਸ ਨਾਲ ਆਪਣੇ ਸਰੀਰ ਵਿੱਚ ਖੂਨ ਦੀ ਘਾਟ ਹੋਣ ਲੱਗ ਜਾਂਦੀ ਹੈ ਤੇ ਆਪਣੀਆਂ ਹੱਡੀਆਂ ਜਿਹੜੀਆਂ ਹਨ ਗਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਹੱਡੀਆਂ ਕਮਜ਼ੋਰ ਹੁੰਦੀਆਂ ਹਨ, ਜੋ ਕਿ ਛੇਤੀ ਹੀ ਟੁੱਟਣ ਲੱਗ ਜਾਂਦੀਆਂ ਹਨ। ਇਸ ਲਈ ਚਾਹ ਵਿੱਚ ਲੂਣ ਦੀ ਵਰਤੋਂ ਕਦੇ ਵੀ ਭੁੱਲ ਕੇ ਨਾ ਕਰੋ। ਜ਼ਿਆਦਾ ਤੋਂ ਜ਼ਿਆਦਾ ਮਾਤਰਾ ਵਿੱਚ ਇਸ ਨੂੰ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਇਸ ਦੇ ਨਾਲ ਸ਼ੂਗਰ, ਪੱਥਰੀ ਵਰਗੇ ਰੋਗ ਸਰੀਰ ਨੂੰ ਚਿੰਬੜ ਜਾਂਦੇ ਹਨ। ਜੋ ਇਹ ਰਿਜ਼ਕ ਦੀ ਕਦਰ ਕਰਦਾ ਹੈ, ਉਸ ਦੇ ਘਰ ਹਮੇਸ਼ਾ ਵਾਹਿਗੁਰੂ ਜੀ ਮਿਹਰ ਬਣਾ ਕੇ ਰੱਖਦੇ ਹਨ। ਕਿਹਾ ਜਾਂਦਾ ਹੈ ਕਿ ਆਪਣੇ ਘਰ ਵਿੱਚ ਜਿਹੜੀ ਥਾਂ ਤੇ ਗਿੱਲੀ ਹੋਵੇ, ਓਨੀ ਹੀ ਨਕਾਰਾਤਮਕ ਤਾਕਤਾਂ ਨਾਲ ਭਰੀ ਹੁੰਦੀ ਹੈ। ਪੁਰਾਣੇ ਸਮੇਂ ਵਿੱਚ ਲੋਕ ਕੀ ਕਰਿਆ ਕਰਦੇ ਸਨ ਕਿ ਜਿਵੇਂ ਬਾਥਰੂਮ ਦਾ ਹਿੱਸਾ, ਉੱਥੇ ਕੌਲੀ ਵਿੱਚ ਸੈਦਾ ਨਮਕ ਪਾ ਕੇ ਜ਼ਰੂਰ ਰੱਖਦੇ ਸੀ ਜਾਂ ਢੇਲੀਆਂ ਹੀ ਰੱਖ ਦਿੰਦੇ ਸਨ। ਸਮੇਂ ਦੇ ਨਾਲ ਹੌਲੀ-ਹੌਲੀ ਜਿਵੇਂ ਮਹੀਨਾ ਪੈ ਜਾਂਦਾ ਹੈ, ਜਿਵੇਂ ਉਹ ਪੀਲਾ ਹੋ ਜਾਂਦਾ ਹੈ ਤਾਂ ਉਸ ਨੂੰ ਚੁੱਕ ਕੇ ਬਾਹਰ ਵਗਾ ਦਿੰਦੇ ਸੀ। ਕਹਿੰਦੇ ਹਨ ਕਿ ਇਹ ਬਹੁਤ ਹੀ ਸਾਰੀਆਂ ਨਕਾਰਾਤਮਕ ਤਾਕਤਾਂ ਨੂੰ ਸੋਖਣ ਦੀ ਸ਼ਕਤੀ ਰੱਖਦਾ ਹੈ। ਦੂਸਰਾ, ਅਕਸਰ ਹੀ ਲੋਕ ਉਸ ਸਮੇਂ ਆਪਣੇ ਸਰੀਰ ਨੂੰ ਬਹੁਤ ਕੰਮ ਲਾਇਆ ਕਰਦੇ ਸੀ, ਹਮੇਸ਼ਾ ਪਾਣੀ ਗੁਨਗੁਨੇ ਦੇ ਨਾਲ ਨਹਾਇਆ ਕਰਦੇ ਸੀ, ਉਸ ਵਿੱਚ ਕੁਝ ਮਾਤਰਾ ਵਿੱਚ ਸੈਦਾ ਨਮਕ ਪਾ ਲੈਂਦੇ ਸੀ। ਇਸ ਪਾਣੀ ਦੇ ਨਾਲ ਨਹਾਉਂਦੇ ਸਨ ਤੇ ਜਦੋਂ ਇਸ ਪਾਣੀ ਨਾਲ ਨਹਾਉਂਦੇ ਸਨ ਤਾਂ ਸਰੀਰ ਦੀ ਸਾਰੀ ਥਕਾਵਟ ਉਤਰ ਜਾਂਦੀ ਸੀ। ਕਈ ਲੋਕ ਤਾਂ ਅਜੇ ਵੀ ਜਦੋਂ ਪੈਰ ਧੋਂਦੇ ਹਨ, ਰਾਤ ਨੂੰ ਕੰਮਕਾਰ ਤੋਂ ਥੱਕੇ ਆਉਂਦੇ ਹਨ, ਉਹ ਆਪਣੇ ਪੈਰ ਧੋਣ ਵਾਲੇ ਪਾਣੀ ਦੇ ਵਿੱਚ ਨਮਕ ਨੂੰ ਪਾ ਲੈਂਦੇ ਹਨ। ਇਸ ਦੇ ਨਾਲ ਸਾਰੀ ਹੀ ਥਕਾਵਟ ਦੂਰ ਹੋ ਜਾਂਦੀ ਸੀ, ਕਿਉਂਕਿ ਇਹਦੇ ਨਾਲ ਜਿੰਨੀਆਂ ਵੀ ਮਾਸਪੇਸ਼ੀਆਂ ਨੂੰ ਥਕਾਵਟ ਹੋਈ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਇਸ ਇਸ ਪਾਣੀ ਦੇ ਨਾਲ ਸਰੀਰ ਨੂੰ ਧੋਣਾ ਚਾਹੀਦਾ ਹੈ। ਇਸ ਨਾਲ ਜਦੋਂ ਇਸ਼ਨਾਨ ਕਰੀਦਾ ਹੈ ਤਾਂ ਮਨ ਵਿੱਚ ਜਿਹੜੀ ਥਕਾਵਟ ਹੁੰਦੀ ਹੈ, ਭਾਰ ਹੁੰਦਾ ਹੈ, ਸਰੀਰ ਦਾ ਭਾਰ ਠੀਕ ਹੋ ਜਾਂਦਾ ਹੈ। ਜਦੋਂ ਵੀ ਕਦੇ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਸਰੀਰ ਬੜਾ ਥੱਕਿਆ ਜਾਪਦਾ ਹੈ, ਟੁੱਟਦਾ ਹੈ, ਉਦੋਂ ਹਮੇਸ਼ਾ ਹੀ ਤੁਸੀਂ ਸੈਂਧਾ ਨਮਕ ਪਾ ਕੇ ਕੋਸੇ ਪਾਣੀ ਦੇ ਵਿੱਚ ਇਸ਼ਨਾਨ ਕਰ ਲਵੋ। ਤੁਸੀਂ ਵੇਖੋਗੇ ਕਿ ਸਰੀਰ ਦੇ ਸਾਰੇ ਹੀ ਬੈਕਟੀਰੀਆ ਦੂਰ ਹੋ ਜਾਣਗੇ ਤੇ ਤੁਸੀਂ ਠੀਕ ਮਹਿਸੂਸ ਕਰੋਗੇ। ਪੁਰਾਣੇ ਲੋਕ ਇਸ ਦੀ ਵਰਤੋਂ ਬੜੇ ਹੀ ਸਾਰੇ ਕੰਮਾਂ ਕਾਰਾਂ ਵਿੱਚ ਕਰਦੇ ਸਨ। ਇਸ ਕਰਕੇ ਹਮੇਸ਼ਾ ਹੀ ਇਹ ਕਿਹਾ ਜਾਂਦਾ ਹੈ ਕਿ ਉਹ ਖਾਣ ਪੀਣ ਵਿੱਚ ਲੂਣ ਦੀ ਵਰਤੋਂ ਕਰਦੇ ਸਨ, ਜਿਸ ਦੇ ਨਾਲ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਸੀ। ਇਹ ਤਿੰਨ ਥਾਵਾਂ ਤੇ ਲੂਣ ਰੱਖਣਾ ਬੜਾ ਜ਼ਰੂਰੀ ਹੁੰਦਾ ਹੈ। ਸਭ ਤੋਂ ਪਹਿਲੀ ਥਾਂ ਤਾਂ ਕਹਿੰਦੇ ਹਨ ਕਿ ਆਪਣੀ ਰਸੋਈ ਦੇ ਵਿੱਚ ਲੂਣ ਨੂੰ ਅਜਿਹੀ ਥਾਂ ਤੇ ਰੱਖਣਾ ਚਾਹੀਦਾ ਹੈ ਜਿੱਥੇ ਕਿਸੇ ਨੂੰ ਨਜ਼ਰ ਨਾ ਆਵੇ, ਤੇ ਤੁਹਾਡੇ ਸਰੀਰ ਦੇ ਤਿੰਨ ਤਰ੍ਹਾਂ ਦੇ ਰੋਗ ਇਸ ਦੇ ਨਾਲ ਦੂਰ ਹੋ ਜਾਣਗੇ। ਜਿੱਥੇ ਕਿਸੇ ਨੂੰ ਨਜ਼ਰ ਨਾ ਆਵੇ ਤੇ ਤੁਹਾਡੇ ਸਰੀਰ ਦੇ ਤਿੰਨ ਤਰ੍ਹਾਂ ਦੇ ਰੋਗ ਇਸ ਦੇ ਨਾਲ ਦੂਰ ਹੋ ਜਾਣਗੇ। ਖਾਣਾ ਬਣਾਉਣਾ ਜਦੋਂ ਤੁਸੀਂ ਸ਼ੁਰੂ ਕਰ ਦਿੰਦੇ ਹੋ ਤੇ ਉਸ ਦੇ ਵਿੱਚ ਤੁਹਾਨੂੰ ਫਿਰ ਲੂਣ ਪਾ ਦੇਣਾ ਚਾਹੀਦਾ ਹੈ। ਦੂਜੀ ਥਾਂ ਬਾਥਰੂਮ ਕਿਹਾ ਜਾਂਦਾ ਹੈ। ਜਦੋਂ ਆਪਾਂ ਬਾਥਰੂਮ ਦੇ ਵਿੱਚ ਲੂਣ ਰੱਖਦੇ ਹਾਂ, ਇਸ ਦੇ ਨਾਲ ਘਰ ਵਿੱਚ ਜਿੰਨੀਆਂ ਵੀ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹ ਦੂਰ ਹੋ ਜਾਂਦੀਆਂ ਹਨ। ਤੀਸਰੀ ਥਾਂ ਹੈ ਜੀ ਨਹਾਉਣ ਵਾਲਾ। ਜਦੋਂ ਨਹਾਓ ਤੇ ਇਹਦੀ ਵਰਤੋਂ ਜ਼ਰੂਰ ਕਰੋ। ਇਸ ਨਾਲ ਤੁਹਾਡੇ ਸਰੀਰ ਦੇ ਜਿੰਨੇ ਵੀ ਰੋਗ ਹਨ, ਉਹ ਦੂਰ ਹੋ ਜਾਣਗੇ। ਚੌਥਾ ਕੰਮ ਕਰਨਾ ਹੈ ਕਿ ਜਦੋਂ ਤੁਸੀਂ ਝਾੜੂ ਪੋਚਾ ਲਗਾਉਂਦੇ ਹੋ, ਉਦੋਂ ਪਾਣੀ ਦੇ ਵਿੱਚ ਜ਼ਰੂਰ ਲੂਣ ਪਾ ਲੈਣਾ ਹੈ। ਇਸ ਦੇ ਨਾਲ ਘਰ ਦੇ ਸਾਰੇ ਹੀ ਬੈਕਟੀਰੀਆ ਦੂਰ ਹੋ ਜਾਣਗੇ, ਨਕਾਰਾਤਮਕ ਸ਼ਕਤੀਆਂ ਦੂਰ ਹੋ ਜਾਣਗੀਆਂ। ਭਾਵੇਂ ਜਦੋਂ ਵੀ ਕਦੇ ਲੱਗੇ ਕਿ ਘਰ ਦਾ ਕੋਈ ਬੱਚਾ ਜਵਾਕ ਵਾਰ-ਵਾਰ ਰੋਈ ਜਾ ਰਿਹਾ ਹੈ, ਉਸ ਤੋਂ ਤੁਸੀਂ ਵਾਰ ਕੇ ਜਿਹੜਾ ਲੂਣ ਹੈ ਅੱਗ ਵਿੱਚ ਸੁੱਟ ਦੇਣਾ ਹੈ। ਇਸ ਦੇ ਨਾਲ ਸਾਰੀ ਹੀ ਉਸਦੀ ਨਜ਼ਰ ਜਿਹੜੀ ਹੈ ਉਤਰ ਜਾਵੇਗੀ। ਪੁਰਾਣੇ ਲੋਕ ਇਸ ਗੱਲ ਨੂੰ ਮੰਨਦੇ ਸੀ ਕਿ ਅਮਲ ਵੀ ਕਰਦੇ ਸੀ ਤੇ ਉਹਨਾਂ ਦੀ ਜ਼ਿੰਦਗੀ ਸੁਖਾਲੀ ਸੀ। ਕਿਹਾ ਜਾਂਦਾ ਹੈ ਕਿ ਵਿਸ਼ਵਾਸ ਤੇ ਦੁਨੀਆ ਕਾਇਮ ਹੈ। ਇਸ ਕਰਕੇ ਤੁਸੀਂ ਇਹਨਾਂ ਗੱਲਾਂ ਤੇ ਵਿਸ਼ਵਾਸ ਕਰਕੇ, ਭਰੋਸਾ ਕਰਕੇ ਇਹਨਾਂ ਉਪਾਅ ਨੂੰ ਜ਼ਰੂਰ ਕਰੋ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।